ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਿੰਡ ਦੀ ਹਰ ਇੱਕ ਖਬਰ ਤੇ ਜਿਹੜੀ ਸਾਡੀ ਨਿਗਾਹ ਹੁੰਦੀ ਹੈ ਤੇ ਅੱਜ ਸਰਕਾਰ ਤੁਹਾਡੇ ਦੁਆਰ ਕੈਂਪ ਦੇ ਵਿੱਚ ਪਹੁੰਚੇ ਸੀ ਮੰਡੀ ਲੱਖੇ ਵਾਲੀ, ਇਹਦੀ ਕਵਰੇਜ ਵੀ ਕੀਤੀ ਸੀ, ਜਿੱਥੇ ਇੱਥੇ ਲੋਕਾਂ ਦੇ ਕੰਮ ਹੋਏ, ਜ਼ਿਲ੍ਹਾ ਇੰਚਾਰਜ ਸਾਹਿਬ ਨਾਲ ਵੀ ਗੱਲ ਕੀਤੀ ਸੀ। ਉਸ ਤੋਂ ਇਲਾਵਾ ਇੱਥੇ ਬਾਈ ਜੀ ਇੱਕ ਮੰਗ ਪੱਤਰ ਦਿੱਤਾ ਇਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ, ਤੇ ਕਿਹੜੀਆਂ ਉਹ ਮੰਗਾਂ ਦਾ ਜਿਹੜਾ ਮੰਗ ਪੱਤਰ ਅੱਜ ਬੀਡੀਓ ਸਾਹਿਬ ਦੇ ਨਾਮ ਤੇ ਦਿੱਤਾ ਗਿਆ, ਕਿਉਂਕਿ ਅੱਜ ਇੱਥੇ ਬੀਡੀਓ ਸਾਹਿਬ ਮੌਜੂਦ ਨਹੀਂ ਸੀਗੇ। ਤੇ ਸਾਡੇ ਨਾਲ ਬਾਈ ਜੀ ਗੱਲਬਾਤ ਕਰਨ ਲਈ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਬਾਈ ਜੀ, ਕੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ?
ਸਰ, ਮੇਰਾ ਨਾਮ ਕੁਲਦੀਪ ਸਿੰਘ ਆ, ਪਿੰਡ ਲੱਖੇ ਵਾਲੀ।
ਹਾਂਜੀ।
ਸਰ, ਇਹ ਮੰਗਾਂ ਸੀ, ਜਿਵੇਂ ਸਾਡੇ ਪਿੰਡ ਦੇ ਵਿੱਚ ਪਿਛਲੀਆਂ ਪੰਚਾਇਤਾਂ ਬਣੀਆਂ, ਉਹਨਾਂ ਨੇ ਸਾਡੇ ਨਾਲ ਬਹੁਤ ਵਿਤਕਰੇਬਾਜ਼ੀ ਕੀਤੀ, ਖਾਸ ਕਰਕੇ ਸਾਡੇ ਮਜ਼ਦੂਰ ਵਰਗ ਨਾਲ। ਜਿਵੇਂ ਕਿ ਅਸੀਂ ਆਰਟੀਆਈ ਕਢਾਈ ਆ, ਉਹਦੇ ਵਿੱਚ ਆਰਟੀਆਈ ਦੇ ਵਿੱਚ ਸਪਸ਼ਟ ਸਾਬਤ ਹੁੰਦਾ ਵੀ ਗਲੀਆਂ ਦੇ ਵਿੱਚ ਗਟਕਾ ਪੈ ਕੇ, ਘੱਗਰ ਪੈ ਕੇ ਲੋਕ ਟਾਇਲ ਲੱਗ ਗਈ, ਪਰ ਮੌਕੇ ਤੇ ਹੈ ਨਹੀਂ। ਜਿਹਦੇ ਵਿੱਚ ਅਸੀਂ ਪਿੰਡ ਦੇ ਪੰਜ ਗਲੀਆਂ ਮੇਨ, ਜਿਹਦੇ ਵਿੱਚ ਖਾਸ ਕਰਕੇ ਸ਼ਡਿਊਲ ਕਾਸਟ ਭਾਈਚਾਰਾ ਰਹਿੰਦਾ, ਜਿਵੇਂ ਸੰਮੇ ਵਾਲੀ ਟਿੱਬੇ ਤੋਂ ਆ ਜੀ, ਅੱਜ ਵੀ ਮੌਕੇ ਤੇ ਕੋਈ ਅਫਸਰ ਵੇਖ ਲੇ ਜਾਂ ਤੁਸੀਂ ਪੱਤਰਕਾਰ ਸਾਹਿਬ ਆ ਜਾ ਕੇ ਵੇਖੋ, ਉਹ ਗਲੀ ਦੇ ਵਿੱਚ ਛੱਪੜ ਵਗਦਾ। ਫਿਰ ਸਾਡੀ ਉਹ ਸਕੂਲ ਵਾਲੀ ਗਲੀ ਆ ਜੀ, ਜਿਹਨੂੰ ਸਰਦਾਰ ਮੰਦਰ ਸਿੰਘ ਦੇ ਘਰ ਦੇ ਕੋਲ ਦੀ ਲੰਘਦੀ ਗਲੀ, ਉਹਨਾਂ ਦੇ 12 'ਚ ਤਾਂ ਲੋਕ ਟਾਈਲਾਂ ਲੱਗ ਗਈਆਂ, ਪਰ ਜਿਹੜਾ ਮੇਨ ਸਾਡੇ ਬੱਚੀਆਂ ਨੇ ਉੱਥੋਂ ਦੀ ਸਕੂਲ ਜਾਣਾ ਹੁੰਦਾ, ਉੱਥੋਂ ਲੰਘਣਾ ਹੁੰਦਾ, ਪਰ ਉਹ ਗਲੀ ਦੇ ਵਿੱਚ ਅੱਜ ਵੀ ਟੋਏ ਟਿੱਬੇ ਆ। ਫਿਰ ਸਾਡੀ ਪਿੰਡ ਵਾਲੀ ਗਲੀ ਹੈ ਜੀ, ਜਿਹਨੂੰ ਆਜ਼ਾਦ ਵਾਲੀ ਗਲੀ ਬੋਲਿਆ ਜਾਂਦਾ ਸੀ, ਜਿਹਨੇ ਕਿ ਆਮ ਆਦਮੀ ਪਾਰਟੀ ਦਾ ਇੱਥੋਂ ਪਹਿਲੀ ਵਾਰੀ ਇਲੈਕਸ਼ਨ ਲੜਿਆ ਸੀਗਾ। ਉਸ ਗਲੀ ਦੇ ਵਿੱਚ ਅੱਜ ਦੇਖਿਆ ਜਾਵੇ ਉਹਨਾਂ ਘਰਾਂ ਦੇ ਵਿੱਚ ਪਾਣੀ ਵੜ ਰਿਹਾ। ਮੌਕੇ ਤੇ ਵੇਖਿਆ ਜਾਵੇ ਤੁਹਾਨੂੰ ਆਪ ਪਤਾ ਲੱਗ ਜੂਗਾ, ਕਿਉਂਕਿ ਉਹ ਗਲੀ ਦਾ ਜਿਹੜਾ ਨਾਲੀਆਂ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ। ਫਿਰ ਪਿੰਡ ਵਿੱਚ ਗਰੀਬਾਂ ਦੇ ਮਕਾਨ ਆ ਜਿਹੜੇ ਸਰ, ਇਹ ਨੌਟੰਕੀ ਹੋ ਰਹੀ ਹੈ ਸਰਕਾਰ ਦੀ, ਤਾਂ ਨੌਟੰਕੀ ਕਵਾਂਗੇ ਵੀ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਜਾਣ ਵੀ ਤੁਸੀਂ ਜਿਹੜੇ ਇਹ ਕੰਮ ਅੱਜ ਕੈਂਪ ਲਗਾ ਕੇ ਕਰ ਰਹੇ ਆ, ਮਜ਼ਦੂਰ ਲੋਕਾਂ ਦਾ ਇਕੱਠ ਕਰ ਰਹੇ ਆ, ਵੀ ਉਹਨਾਂ ਨੂੰ ਦਿਖਾ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ 2024 ਚ ਇਲੈਕਸ਼ਨ ਆ, ਵੀ ਸਰਕਾਰਾਂ ਤੁਹਾਡਾ ਕੰਮ ਇਸ ਤਰੀਕੇ ਕਰਨੀਆਂ। ਜੇ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਜੇ ਹਦਾਇਤਾਂ ਕਰ ਦੇਣ, ਭਾਈ ਗਰੀਬ ਲੋਕਾਂ ਦਾ ਕੰਮ ਤੁਸੀਂ ਰੋਕਣਾ ਨਹੀਂ, ਤੇ ਇਹ ਦਫ਼ਤਰਾਂ 'ਚ ਬਹਿ ਕੇ ਨਹੀਂ ਹੋ ਸਕਦਾ।
ਨਹੀਂ, ਗੱਲ ਬਈ ਉੱਥੇ ਵਾਪਸ ਆਈਏ ਫਿਰ, ਤੁਹਾਡੀ ਨਾਰਾਜ਼ਗੀ ਕਿਹਨਾਂ ਨਾਲ, ਤੁਹਾਡੀ ਪੰਚਾਇਤ ਨਾਲ ਵਿਤਕਰੇਬਾਜ਼ੀ ਚੱਲ ਰਹੀ ਜਾਂ ਸਰਕਾਰ ਨਾਲ? ਕਿ ਤੁਸੀਂ ਇਹ ਇੱਕ ਵਾਰੀ ਸਪਸ਼ਟ ਜ਼ਰੂਰ ਕਰੋ।
ਸਾਡੀ ਸਰਕਾਰ ਨਾਲ ਵੀ ਇਸ ਚੀਜ਼ ਦੀ ਨਾਰਾਜ਼ਗੀ ਆ। ਅੱਜ ਕਾਫੀ ਸਮਾਂ ਹੋ ਗਿਆ ਸਰਕਾਰ ਨੂੰ ਬਣਿਆ ਨੂੰ, ਕਿ ਜਿਹੜੇ ਸਾਡੇ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਸਾਡੇ ਪਿੰਡ ਦੇ ਵਿੱਚ ਕੀ ਕੁਝ ਹੋ ਰਿਹਾ। ਸਾਡੇ ਪਿੰਡ ਦੇ ਵਿੱਚ ਅੱਜ ਨਰਕ ਵਾਲਾ ਹਾਲਾਤ ਬਣ ਰਹੇ ਆ। ਗਰੀਬ ਲੋਕ ਕਈ ਇਹੋ ਜਿਹੇ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਉਹ ਖੁੱਲੇ ਦੇ ਵਿੱਚ ਸੌਣ ਲਈ ਮਜਬੂਰ ਆ। ਇਹ ਅਸੀਂ ਸਾਰੀ ਗੱਲ ਤੱਥਾਂ ਨਾਲ ਕਹਿ ਰਹੇ ਹਾਂ, ਕਿਉਂਕਿ ਅਸੀਂ ਜਾ ਕੇ ਆਪ ਉਹ ਲੋਕਾਂ ਨੂੰ ਦੇਖਿਆ ਹੋਇਆ।
ਅੱਜ ਤੁਸੀਂ ਜਿਹੜਾ ਮੰਗ ਪੱਤਰ ਅੱਜ ਬੀਡੀਓ ਸਾਹਿਬ ਦੇ ਨਾਮ ਦਾ ਦਿੱਤਾ ਮੇਰੇ?
ਹਾਂਜੀ, ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਸਰ, ਇਹ ਬੀਡੀਓ ਸਾਹਿਬ ਦੇ ਨਾਂ ਤੇ ਦਿੱਤਾ। ਮਾਣਯੋਗ ਤਹਿਸੀਲਦਾਰ ਸਾਹਿਬ ਨੇ ਸਾਡੇ ਤੋਂ ਇਹ ਮੰਗ ਪੱਤਰ ਲਿਆ ਹੋਇਆ।
ਤੇ ਕਿਵੇਂ ਦੇਖਦੇ ਹੋ ਵੀਡੀਓ ਸਾਹਿਬ ਦਾ ਇਹਦੇ ਤੇ ਐਕਸ਼ਨ? ਪਹਿਲਾਂ ਕਿਤੇ ਮਿਲੇ ਹੋ ਵੀਡੀਓ ਸਾਹਿਬ ਨੂੰ ਇਸ ਸੰਬੰਧ ਦੇ ਵਿੱਚ ਤੁਸੀਂ? ਕਿਉਂਕਿ ਕਾਫੀ ਪਿਛਲੇ ਸਰਕਾਰਾਂ ਦੀ ਵੀ ਗੱਲ ਕੀਤੀ ਹੈ, ਪਿਛਲੇ ਪੰਚਾਇਤਾਂ ਦੀ ਵੀ ਗੱਲ ਕੀਤੀ ਹੈ, ਇਸ ਤੋਂ ਪਹਿਲਾਂ ਵੀ ਇਸ ਸੰਬੰਧ ਵਿੱਚ ਵੀਡੀਓ ਸਾਹਿਬ ਨੂੰ ਮਿਲੇ?
ਹਾਂਜੀ ਸਰ, ਇਸ ਤੋਂ ਪਹਿਲਾਂ ਵੀ ਅਸੀਂ ਵੀਡੀਓ ਸਾਹਿਬ ਨੂੰ ਮਿਲੇ ਹਾਂ। ਤੁਸੀਂ ਇਹ ਆਪ ਦੇਖ ਸਕਦੇ ਆ, ਜਿਵੇਂ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਚੱਲਦਾ, ਪਰ ਸਾਡੇ ਪਿੰਡ ਦੇ ਵਿੱਚ ਅਸੀਂ ਇੱਕ ਨਰੇਗਾ ਦੀ ਆਰਟੀਆਈ ਪਾਈ ਸੀ, ਮਲਕੀਤ ਸਿੰਘ ਕਰਾਈ ਵਾਲਾ ਜੋ ਪੰਚਾਇਤ ਸੈਕਟਰੀ ਆ, ਲਾਲਚੰਦ ਸੈਕਟਰੀ ਸਾਹਿਬ ਨੇ ਤਾਂ ਸਾਨੂੰ ਉਹ ਆਰਟੀਆਈ ਦਾ ਜਵਾਬ ਦੇ ਦਿੱਤਾ, ਉਹ ਆਰਟੀਆਈ ਸਾਡੇ ਕੋਲੇ ਮੌਜੂਦ ਆ, ਪਰ ਮਲਕੀਤ ਸਿੰਘ ਸੈਕਟਰੀ ਆਰਟੀਆਈ ਨਹੀਂ ਦਿੰਦਾ, ਕਿਉਂਕਿ ਇੱਥੇ ਇਹਨਾਂ ਨੇ ਨਰੇਗਾ ਦੇ 33 ਕਿ 3100 ਵੋਟ ਹੋਣੀ ਸਾਡੇ ਪਿੰਡ ਦੀ ਤੇ 900 ਕੁਛ ਕਾਰਡ ਬਣਾਏ ਪਏ ਆ। ਉਹ ਤਾਂ ਨਹੀਂ ਦੇ ਰਹੇ ਕਿਉਂਕਿ ਇੱਥੇ ਚੋਰ ਕੁੱਤੀ ਸਾਰੇ ਰਲੀ ਹੋਈ ਆ। ਫਿਰ ਅਸੀਂ ਵੀਡੀਓ ਸਾਹਿਬ ਨੂੰ ਵੀ ਇਸ ਸੰਬੰਧ ਦੇ ਵਿੱਚ ਮਿਲੇ, ਉਹਨਾਂ ਨੂੰ ਮਿਲੇ, ਭਾਈ ਸਾਡੇ ਪਿੰਡ ਦੇ ਵਿੱਚ ਜਲਦੀ ਤੋਂ ਜਲਦੀ ਪ੍ਰਬੰਧਕ ਲਾਇਆ ਜਾਵੇ। ਜੇ ਬਾਕੀ ਪਿੰਡਾਂ ਦੇ ਵਿੱਚ ਚੱਲ ਰਿਹਾ ਕੰਮ ਨਰੇਗਾ ਦਾ, ਸਾਡੇ ਪਿੰਡ 'ਚ ਕਿਉਂ ਨਹੀਂ ਚੱਲ ਰਿਹਾ? ਸਾਡੇ ਪਿੰਡ ਨੂੰ ਪ੍ਰਬੰਧਕ ਦੀ ਲੋੜ ਕਿਉਂ, ਦੂਜੇ ਪਿੰਡਾਂ ਨੂੰ ਕਿਉਂ ਨਹੀਂ ਲੋੜ ਪਈ?
ਨਹੀਂ, ਕਦੋਂ ਮਿਲੇ ਸੀ ਤੁਸੀਂ ਵੀਡੀਓ ਸਾਹਿਬ ਨੂੰ?
ਵੀਡੀਓ ਸਾਹਿਬ ਨੂੰ ਅੱਜ ਤੋਂ 10-15 ਦਿਨ ਪਹਿਲਾਂ ਅਸੀਂ ਉਹਨਾਂ ਦੇ ਦਫ਼ਤਰ ਗਏ ਸੀਗੇ, ਉੱਥੇ ਸੈਕਟਰੀ ਸਾਹਿਬ ਨੂੰ ਮਿਲੇ, ਏਪੀਓ ਸਾਹਿਬ ਨੂੰ ਮਿਲੇ। ਉਹ ਕਹਿੰਦੇ ਜੀ ਉਦੋਂ ਅੱਜ ਵੀ ਅਸੀਂ ਸੈਕਟਰੀ ਸਾਹਿਬ ਨੂੰ ਜਦੋਂ ਮਿਲੇ, ਉਹਨਾਂ ਨੇ ਸਾਨੂੰ ਇਹ ਗੱਲ ਆਖੀ ਵੀ ਤੁਹਾਡੇ ਪਿੰਡ 'ਚ ਪ੍ਰਬੰਧਕ ਲੱਗੇ। ਜੇ ਅੱਜ ਮੰਡੀ ਲੱਖੇ ਵਾਲੀ ਦਾ ਕੰਮ ਚੱਲ ਰਿਹਾ, ਇਹ ਸਾਡਾ ਪਿੰਡ ਲੱਖੇ ਵਾਲੀ ਆ, ਭਾਗਸਰ 'ਚ ਕੰਮ ਚੱਲ ਰਿਹਾ, ਹੋਰ ਪਿੰਡਾਂ 'ਚ ਕੰਮ ਚੱਲ ਰਿਹਾ। ਜਦੋਂ ਤਾਂ ਮਾਘੀ ਦਾ ਮੇਲਾ ਸੀ ਉਦੋਂ ਤਾਂ ਸਾਡੇ ਸਾਰੇ ਮਜ਼ਦੂਰਾਂ ਨੂੰ ਸੜਕਾਂ ਤੇ ਲਾਤਾ, ਕਿਉਂਕਿ ਉਦੋਂ ਉੱਥੋਂ ਲੀਡਰ ਲੰਘਣੇ ਸੀ ਰੈਲੀ ਕਰਨ ਵਾਸਤੇ, ਉਹਨਾਂ ਤੋਂ ਸੜਕਾਂ ਸਾਫ਼ ਕਰਾ ਲਈਆਂ। ਉਦੋਂ ਤਾਂ ਕੋਈ ਇਹਨਾਂ ਨੂੰ ਲੋੜ ਨਹੀਂ ਸੀ ਕਿਸੇ ਦੀ, ਪਰ ਅੱਜ ਇਹਨਾਂ ਨੂੰ ਕਿਉਂ ਲੋੜ ਪੈ ਰਹੀ ਵੀ ਪਿੰਡ 'ਚ ਪ੍ਰਬੰਧਕ ਲੱਗੇ? ਮੰਡੀ 'ਚ ਪ੍ਰਬੰਧਕ ਲੱਗਿਆ ਹੋਇਆ, ਪਰ ਪਿੰਡ 'ਚ ਕਿਉਂ ਨਹੀਂ ਲੱਗਿਆ? ਜੇ ਬਿਨਾਂ ਪ੍ਰਬੰਧਕ ਤੋਂ ਮੰਡੀ 'ਚ ਚੱਲ ਸਕਦਾ, ਪਿੰਡ ਲੱਖੇ 'ਚ ਕਿਉਂ ਨਹੀਂ ਚੱਲ ਸਕਦਾ?
ਗੱਲਬਾਤ ਬਾਈ ਜੀ ਆਪਾਂ ਇਹ ਤੁਸੀਂ ਵੀਡੀਓ ਨੂੰ ਅੱਜ ਤੋਂ 15-20 ਦਿਨ ਪਹਿਲਾਂ ਵੀ ਮਿਲੇ ਆ, ਅੱਜ ਵੀ ਤੁਸੀਂ ਵੀਡੀਓ ਸਾਹਿਬ ਨੂੰ ਦਿੱਤਾ, ਫਿਰ ਇਸ ਦਾ ਮਤਲਬ ਤੁਸੀਂ ਵੀਡੀਓ ਸਾਹਿਬ ਨੂੰ ਅੱਜ ਫਿਰ ਮੰਗ ਪੱਤਰ, ਤੁਸੀਂ ਡੀਸੀ ਸਾਹਿਬ ਨੂੰ ਮਿਲ ਸਕਦੇ ਸੀ ਇਸ ਸੰਬੰਧ ਵਿੱਚ।
ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਲਿਖੀ ਹੋਈ ਹੈ, ਡੀਸੀ ਸਾਹਿਬ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਜਾ ਕੇ ਅਸੀਂ ਮਿਲਾਂਗੇ। ਪਹਿਲਾਂ ਗਏ ਸੀ ਉੱਥੇ ਡੀਸੀ ਸਾਹਿਬ ਸਾਨੂੰ ਮਿਲੇ ਨਹੀਂ ਸੀ, ਕਿਉਂਕਿ ਅਸੀਂ ਮਜ਼ਦੂਰ ਲੋਕ ਹਾਂ, ਅਸੀਂ ਆਪਦੇ ਕੰਮ ਵੀ ਕਰਨੇ, ਲੋਕਾਂ ਦਾ ਸੰਘਰਸ਼ ਵੀ ਕਰਨਾ। ਜੇ ਇਹਨਾਂ ਲੀਡਰਾਂ ਵਾਂਗੂ ਅਸੀਂ ਵਿਹਲੇ ਹੋਈ ਗਏ ਤੇ ਫਿਰ ਅਸੀਂ ਨਿੱਤ ਡੀਸੀ ਦੇ ਦਵਾਰ ਤੇ ਬੈਠੇ ਰਹੀਏ। ਅਸੀਂ ਇੱਕ ਦੋ ਦਿਨ ਵਿੱਚ ਜਾ ਕੇ ਡੀਸੀ ਸਾਹਿਬ ਨੂੰ ਵੀ ਮਿਲਾਂਗੇ।
ਇਹ ਬਾਈ ਜੀ ਦਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀਗਾ ਵੀ ਇਹਨਾਂ ਦੀਆਂ ਜਿਹੜੀਆਂ ਆਪਣੀਆਂ ਮੰਗਾਂ ਸੀਗੀਆਂ, ਜਿਵੇਂ ਇਹਨਾਂ ਦੇ ਜਿਹੜੇ ਰੋਸੇ ਆ ਪਿਛਲੀਆਂ ਪੰਚਾਇਤਾਂ ਨਾਲ ਵੀ, ਪਿਛਲੀਆਂ ਸਰਕਾਰਾਂ ਨਾਲ ਵੀ ਆ, ਤੇ ਉਹੀ ਉਸੇ ਤਰ੍ਹਾਂ ਜਿਹੜੇ ਹੁਣ ਵੀ ਉਹ ਚੱਲ ਰਹੇ ਆ। ਤੇ ਬਾਈ ਨੇ ਦੱਸਿਆ ਵੀਡੀਓ ਸਾਹਿਬ ਨੂੰ ਵੀ ਮਿਲੇ ਸੀ, ਹੁਣ ਇਹਨਾਂ ਨੇ ਫਿਰ ਜਿਹੜਾ ਮੰਗ ਪੱਤਰ ਆ ਜਿਹੜਾ ਅੱਜ ਤਹਿਸੀਲਦਾਰ ਸਾਹਿਬ ਨੂੰ ਵੀਡੀਓ ਸਾਹਿਬ ਦੇ ਨਾਮ ਤੇ ਦਿੱਤਾ ਹੋਇਆ, ਤੇ ਆਪਾਂ ਵੀ ਇਸ ਸੰਬੰਧ ਵਿੱਚ ਵੀਡੀਓ ਸਾਹਿਬ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ Daily Report TV.